ਕਲਮ ਛੋੜ ਹੜਤਾਲ ਕਰਾਂਗੇ ਕਹਿੰਦੇ। ਕੀ ਹੋ ਗਿਆ ਜੀ? ਉਹ ਕਹਿੰਦੇ ਸਾਡੇ ਨਾਲ ਦਾ ਰਿਸ਼ਵਤ ਲੈਂਦਾ ਫੜ ਲਿਆ। ਹੜਤਾਲ ਕਰ ਲਓ, ਉਹ ਤੋਂ ਬਾਅਦ ਉਹ ਕਲਮ ਕਿਹਨੂੰ ਦੇਣੀ ਹੈ, ਇਹ ਫੈਸਲਾ ਸਰਕਾਰ ਕਰੂਗੀ ਫਿਰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ। ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ ਫਿਰ। ਲੱਖ ਲੱਖ, ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ। ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ। ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ। ਦਸ ਹਜ਼ਾਰ ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ।
ਪਤਾ ਨਹੀਂ ਪਟਵਾਰੀ ਯੂਨੀਅਨ ਜਿਹੜੀ ਹੈਗੀ ਆ, ਪਟਵਾਰ ਯੂਨੀਅਨ ਹੈਗੀ ਆ, ਉਹ ਕਿਸ ਹੈਸੀਅਤ ਦੇ ਨਾਲ ਜਾਂ ਕਿਸ ਯੂਨੀਅਨ ਦਾ ਡਰ ਦਿਖਾ ਕੇ ਸਰਕਾਰ ਨੂੰ ਧਮਕੀਆਂ ਦਿੰਦੀ ਆ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾਉਂਦੇ ਹਾਂ ਕਿ ਕਦੋਂ ਕਦੋਂ ਪਟਵਾਰੀ ਜਿਹੜੇ ਆ ਕਿੱਦਾਂ ਕਿੱਦਾਂ ਫੜੇ। ਹਾਂ, ਕੋਈ ਇੱਕ ਅੱਧਾ ਕੇਸ ਹੋਵੇ ਤਾਂ ਮੰਨਿਆ, ਮਤਲਬ ਜਦੋਂ ਲੱਗਦਾ ਹੈ ਕਿ ਸਰਕਾਰ ਨੂੰ ਵੀ ਜਾਂ ਲੋਕਾਂ ਨੂੰ ਵੀ ਸਾਰਿਆਂ ਦਾ ਹੀ ਆਵਾ ਉੱਤਿਆ ਆ। ਤੇ ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ, ਆਜ਼ਾਦ ਸੋਚ ਦੀ ਖਬਰ ਆ ਕਿ ਪਟਵਾਰੀ ਰੰਗੇ ਹੱਥੀਂ ਰਿਸ਼ਵਤ ਲੈਂਦਾ ਕਾਬੂ। ਦੂਜੀ ਵਜ੍ਹਾ ਇਹ ਆ, ਤੁਸੀਂ ਦੇਖ ਸਕਦੇ ਹੋ ਕਿ ਪਟਵਾਰੀ ਵੀਹ ਹਜ਼ਾਰ, ਇੱਕ ਮਾਤੜ ਬੰਦੇ ਨੂੰ ਤਾਂ ਪਰੇਸ਼ਾਨੀ ਹੁੰਦੀ ਆ, ਉਹਨਾਂ ਕੋਲ ਕਾਗਜ਼ ਬਣਾਉਣ ਜਾਂਦਾ, ਇਹ ਕਹਿੰਦੇ ਵੀਹ ਵੀਹ ਹਜ਼ਾਰ ਰੁਪਈਆ ਦਿਓ। ਲਓ ਜੀ, ਕਮ ਕਮਾਲ ਦੀ ਗੱਲ ਆ, ਸਰਕਾਰ ਤੁਹਾਨੂੰ ਤਨਖਾਹ ਦਿੰਦੀ ਆ। ਤੁਸੀਂ ਜਦੋਂ ਨੌਕਰੀ ਤੇ ਲੱਗੇ ਸੀ, ਤੁਹਾਨੂੰ ਪਤਾ ਸੀ ਕਿ ਇੰਨੀ ਤਨਖਾਹ ਮਿਲਣੀ ਆ। ਜੇ ਤੁਹਾਨੂੰ ਲੱਗਦਾ ਸੀ ਕਿ ਤਨਖਾਹ ਘੱਟ ਆ, ਤੁਸੀਂ ਯੂਨੀਅਨ ਦੀ ਆੜ ਦੇ ਵਿੱਚ ਪਟਵਾਰੀ ਲੋਕ ਲੁੜ ਕੇ ਸਰਕਾਰ ਨੂੰ ਬਲੈਕਮੇਲ ਕਰਦੇ ਨੇ। ਤੁਹਾਨੂੰ ਪਤਾ ਸੀ ਜਦ ਪਟਵਾਰੀ ਲੱਗੇ ਆ ਕਿ ਤੁਹਾਡੀ ਤਨਖਾਹ ਇੰਨੀ ਆ, ਤੁਸੀਂ ਉਹ ਬੌਂਡ ਸਾਈਨ ਕੀਤਾ ਹੈਗਾ ਆ, ਅਪੁਆਇੰਟਮੈਂਟ ਲੈਟਰ ਲਿਆ ਹੈਗਾ ਆ, ਉਹ 'ਤੇ ਸਾਈਨ ਕੀਤੇ ਆ ਕਿ ਹਾਂ ਮੈਨੂੰ ਇਹ ਸਾਰੇ ਕਾਨੂੰਨ ਜਿਹੜੇ ਆ ਸਰਕਾਰ ਦੇ ਪੁੱਗਦੇ ਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਅਸੀਂ ਹੌਲੀ ਹੌਲੀ ਤੁਹਾਨੂੰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਲਾਲਾਬਾਦ ਦਾ ਮਾਲ ਵਿਭਾਗ ਦਾ ਪਟਵਾਰੀ ਤਿੰਨ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕਾਬੂ। ਮਤਲਬ ਕੋਈ ਕੋਈ ਵੀ ਜਿਹੜਾ ਹੈਗਾ ਕਿਸੇ ਵੀ ਸਰਕਲ ਦਾ ਬੰਦਾ ਜਿਹੜਾ ਹੈਗਾ ਆ, ਉਹਨੇ ਕਿਸੇ ਨੂੰ ਵੀ ਬਖਸ਼ਿਆ ਹੋਵੇ। ਆਹ ਤੀਹ ਹਜ਼ਾਰ ਰੁਪਏ ਪਟਵਾਰੀ ਰਿਸ਼ਵਤ ਲੈਂਦਾ ਕਾਬੂ, ਅਗਲੇ ਨੇ ਪਤਾ ਨਹੀਂ ਕਿੱਥੋਂ ਪੈਦਾ ਕੀਤਾ ਉਹ ਤੀਹ ਹਜ਼ਾਰ ਰੁਪਈਆ। ਕਿਤੇ ਦਰੱਖਤਾਂ ਨੂੰ ਤਾਂ ਰੁਪਈਏ ਲੱਗਦੇ ਨਹੀਂ ਪਟਵਾਰੀ ਸਾਹਿਬ। ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਕਿ ਤੁਸੀਂ ਗਲਤ ਹੈ। ਯੂਨੀਅਨ ਦੀ ਬਣਾ ਕੇ ਤੁਸੀਂ ਅੱਠ ਦਸ ਬੰਦੇ ਇਕੱਠੇ ਹੋ ਕੇ, ਇਹ ਮੈਂ ਨਹੀਂ ਕਹਿੰਦਾ, ਆਹ ਅਖਬਾਰਾਂ ਆਹ ਖਬਰਾਂ ਦੱਸਦੀਆਂ ਕਿ ਤੁਸੀਂ ਕਿੰਨੇ ਭ੍ਰਿਸ਼ਟ ਹੋ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਪਟਵਾਰੀ ਰਿਸ਼ਵਤ ਲੈਂਦਾ ਕਾਬੂ ਆ। ਮੁਕਤਸਰ ਸਾਹਿਬ ਦਾ ਪਟਵਾਰੀ ਤੁਸੀਂ ਦੇਖ ਲਓ ਕਿ ਆਹ ਚੱਕਿਆ ਗਿਆ ਹੈਗਾ ਆ, ਰਿਸ਼ਵਤ ਲੈਂਦਾ ਕਾਬੂ ਹੈਗਾ ਮਾਲ ਪਟਵਾਰੀ ਜਿਹੜਾ ਹੈਗਾ। ਵਿਜੀਲੈਂਸ ਦਾ ਦੈਨਿਕ ਸਵੇਰਾ ਦੀ ਖਬਰ ਆ, ਈ ਭਾਰਤ ਦੀ ਖਬਰ ਆ, ਪੰਜਾਬ ਦੀ ਪਟਵਾਰੀ ਰਿਸ਼ਵਤ ਲੈਂਦਾ ਕਾਬੂ। ਇਹਦੇ ਵਿੱਚ ਅਸੀਂ ਉਹ ਮਤਲਬ ਉਹ ਸਿਟੀ ਨਹੀਂ ਦਿਸ ਰਿਹਾ ਜਿੱਥੇ ਦਾ ਪਟਵਾਰੀ ਇਹ ਫੜਿਆ ਗਿਆ ਹੈਗਾ। ਕਿੰਨੀਆਂ ਖਬਰਾਂ, ਪੀਟੀਏ ਦੀ ਖਬਰ, ਹਮਦਰਦ ਮੀਡੀਆ ਦੀ ਖਬਰ, ਅਜੀਤ ਮੀਡੀਆ ਦੀ ਖਬਰ, ਤਪਦਾ ਸੱਚ ਦੀ ਖਬਰ ਹੈਗਾ, ਪਟਵਾਰੀ ਰਿਸ਼ਵਤ ਲੈਂਦਾ ਰੰਗੇ ਹੱਥ ਕਾਬੂ। ਆ ਲਓ ਜੀ, ਹੁਸ਼ਿਆਰਪੁਰ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਪੰਜਾਬ ਦਾ ਜਿਹੜਾ ਜ਼ਿਲ੍ਹਾ ਹੈਗਾ ਆ, ਉੱਥੇ ਦੇ ਪਟਵਾਰੀ ਵੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈਗਾ। ਚੜ੍ਹਦੀ ਕਲਾ ਟਾਈਮ ਟੀਵੀ ਲਾਈਵ ਦੀ ਖਬਰ ਹੈਗੀ ਆ, ਤੁਸੀਂ ਦੇਖ ਸਕਦੇ ਹੋ ਜਿੰਨੀਆਂ ਅ- ਅਜੇ ਅਜੇ ਤੁਸੀਂ ਵੇਟ ਕਰਿਓ, ਕੁਛ ਸਮਾਂ ਲੱਗੇਗਾ ਇਹਨਾਂ ਖਬਰਾਂ ਨੂੰ ਖਤਮ ਹੋਣ ਵਾਸਤੇ। ਤੁਸੀਂ ਆ ਗਿੱਦੜਬਾਹਾ ਦਾ ਪਟਵਾਰੀ ਮੁਕਤਸਰ ਦਾ ਤਾਂ ਫੜਿਆ ਗਿਆ, ਗਿੱਦੜਬਾਹਾ ਉੱਥੇ ਲਾਗੇ ਹੀ ਪੈਂਦਾ, ਗਿੱਦੜਬਾਹਾ ਦਾ ਪਟਵਾਰੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ, ਤੁਸੀਂ ਦੇਖ ਸਕਦੇ ਹੋ ਰੰਗੇ ਹੱਥੀਂ ਫੜਿਆ ਗਿਆ। ਯਾਰ ਤੁਹਾਨੂੰ ਕੋਈ ਮਾੜੀ ਮੋਟੀ ਦੂਜੀ ਹੋਣੀ ਚਾਹੀਦੀ ਆ, ਹਨਾ। ਸੋ ਗਿੱਦੜਬਾਹਾ ਦੇ ਪਟਵਾਰੀ ਤੋਂ ਬਾਅਦ ਆ ਨਵਾਂ ਸ਼ਹਿਰ ਦਾ ਪਟਵਾਰੀ ਵੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ। ਤੁਸੀਂ ਦੇਖ ਸਕਦੇ ਮੂੰਹ ਤੇ ਰੁਮਾਲ ਬੰਨ੍ਹਿਆ ਆ, ਵੈਸੇ ਰੁਮਾਲ ਬੰਨ੍ਹਣਾ ਨਹੀਂ ਚਾਹੀਦਾ ਹੈਗਾ ਇਹਨਾਂ ਨੂੰ, ਅ, ਮ, ਪਤਾ ਲੱਗੇ ਕਿ ਲੋਕਾਂ ਨੂੰ ਕਿ ਪੰਜਾਬ ਨੇਸ਼ਨ ਟੀਵੀ ਦੀ ਖਬਰ ਹੈਗੀ ਆ ਕਿ ਇਹ ਇਹਨੂੰ ਅ, ਪਤਾ ਲੱਗੇ ਲੋਕਾਂ ਨੂੰ ਕਿ ਰਿਸ਼ਵਤ ਲੈਂਦਾ ਕਾਬੂ। ਆਹ ਦੇਖੋ, ਇਹਦੇ ਆਹ ਖਬਰ ਤੁਸੀਂ ਦੇਖ ਸਕਦੇ ਹੋ, ਇਹਨੇ ਤਾਂ ਅੱਤ ਹੀ ਕਰਤੀ, ਅੱਤ ਕੀ, ਇਹ ਤਾਂ ਇਹ ਤਾਂ ਮ- ਮਤਲਬ ਜਿੱਦਾਂ ਇਹਨੇ ਚੰਦ 'ਤੇ ਜਾ ਕੇ ਪਹੁੰਚਣਾ ਹੁੰਦਾ ਵੀ ਬਹੁਤ ਖਰਚਾ ਇਹਦਾ ਹੋਣਾ। ਇੱਕ ਲੱਖ ਬਤਾਲੀ ਹਜ਼ਾਰ ਰਿਸ਼ਵਤ ਦੇ ਮੰਗੇ ਪੈਸੇ ਜਿਹੜੇ ਹੈਗੇ ਆ, ਉਹ ਪਟਵਾਰੀ ਰਿਸ਼ਵਤ ਲੈਂਦਾ, ਇਕਹੱਤਰ ਹਜ਼ਾਰ ਰੁਪਈਆ ਰਿਸ਼ਵਤ ਲੈਂਦਾ ਇਹਨੂੰ ਕਾਬੂ ਕੀਤਾ ਗਿਆ ਹੈਗਾ। ਜਗਮੋਹਨ ਸਿੰਘ ਜੀ ਨੇ ਤੀਹ ਹਜ਼ਾਰ ਰੁਪਏ ਪਟਵਾਰੀ ਰਿਸ਼ਵਤ ਲੈਂਦਾ ਕਾਬੂ ਕੀਤਾ। ਮੁੱਲਾਪੁਰ ਦਾਖਾਂ ਦਾ ਪਟਵਾਰੀ, ਤੁਸੀਂ ਦੇਸ਼ ਦੁਨੀਆ ਜੀ ਜੀ ਮੀਡੀਆ ਦੀ ਖਬਰ ਹੈਗੀ ਆ, ਵਿਜੀਲੈਂਸ ਨੇ ਅਠਾਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕਾਬੂ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਇਹ ਕੋਈ ਝੂਠ ਨਹੀਂ ਬੋਲਦੀਆਂ। ਅਲੱਗ-ਅਲੱਗ ਚੈਨਲਾਂ 'ਤੇ ਜੇ ਤੁਸੀਂ ਗਲਤ ਹੋ ਤਾਂ ਇਹਨਾਂ ਚੈਨਲਾਂ 'ਤੇ ਤੁਸੀਂ ਮਾਨਹਾਨੀ ਦਾ ਕ- ਮੁਕੱਦਮਾ ਦਰਜ ਕਰਦੇ ਕਰ ਸਕਦੇ ਆ ਤੁਸੀਂ ਦੱਸ ਸਕਦੇ। ਹਮਦਰਦ ਮੀਡੀਆ ਗਰੁੱਪ ਜਿਹੜਾ ਹੈਗਾ ਵੀਹ ਹਜ਼ਾਰ ਰੁਪਏ ਤੁਹਾਨੂੰ ਸਰਕਾਰੀ ਅਫਸਰਾਂ ਨੇ ਫੜਿਆ ਏ, ਇਹ ਕਿਤੇ ਚੈਨਲਾਂ ਵਾਲਿਆਂ ਨੇ ਨਹੀਂ ਫੜਿਆ। ਆ ਸਰਕਾਰੀ ਨੌਕਰੀਆਂ ਦੇ ਤਨਖਾਹਾਂ ਲੈ ਕੇ ਸਬਰ ਨਹੀਂ, ਉੱਨੀ ਹਜ਼ਾਰ ਰੁਪਈਆ ਰਿਸ਼ਵਤ ਲੈਂਦਾ, ਡੇਲੀ ਪੋਸਟ ਪੰਜਾਬੀ ਦੀ ਖਬਰ ਹੈਗੀ ਆ। ਚਲਾ ਤਾਂ ਵਿਚਾਰਾ ਮੈਨੇ ਤਰਸ ਕਰ ਲਿਆ, ਚਾਰ ਹਜ਼ਾਰ 'ਤੇ ਹੀ ਆ, ਮੰਨ ਗਿਆ ਹੈਗਾ ਆ ਪਟਵਾਰੀ, ਜਿਹੜਾ ਜਗਬਾਣੀ 'ਚ ਖਬਰ ਲੱਗੀ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ। ਮੇਰਾ ਖਿਆਲ ਆ ਕਿ ਇੱਕ ਹੋਰ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਕਾਮਯਾਬ। ਇਹ ਚ- ਜ਼ੀਰੋ ਸਾਨੂੰ ਦਿਖ ਨਹੀਂ ਰਹੀ, ਕਿਉਂਕਿ ਜਦੋਂ ਜ਼ੀਰੋ ਦੇਖਾਂਗੇ ਤਾਂ ਸ਼ਾਇਦ ਇਹਦਾ ਵੇਰਵਾ ਜਿਹੜਾ ਆ ਚਾਰ ਹਜ਼ਾਰ ਹੀ ਆ। ਚਾਰ ਹਜ਼ਾਰ ਰਿਸ਼ਵਤ ਲੈਂਦਾ ਕਾਬੂ ਆ, ਪੰਜ ਹਜ਼ਾਰ ਰਿਸ਼ਵਤ ਲੈਂਦਾ ਕਾਬੂ ਆ, ਪਟਵਾਰੀ ਵੀ ਪੰਜ ਹਜ਼ਾਰ ਰਿਸ਼ਵਤ ਲੈਂਦਾ ਕਾਬੂ ਆ, ਤਿੰਨ ਹਜ਼ਾਰ ਰਿਸ਼ਵਤ ਲੈਂਦਾ ਕਾਬੂ। ਯਾਰ ਆਵਾਈ ਉੱਤੇ ਆਇਆ ਹਨਾ, ਕਿਸੇ ਨੂੰ ਤਾਂ ਛੱਡ ਦਿਓ। ਮਤਲਬ ਤੁਹਾਨੂੰ ਰਿਸ਼ਵਤ ਲੈਣ ਲਈ ਥੋੜ੍ਹੀ ਸਰਕਾਰ ਨੇ ਭਰਤੀ ਕੀਤਾ ਹੈ ਵੀ ਤੁਸੀਂ ਜਿਹੜਾ ਸਰਕਾਰ ਦਾ ਕੋਈ ਕੰਮ ਕਰਨਾ ਆ, ਤੁਸੀਂ ਉਹਨੂੰ ਰਿਸ਼ਵਤ ਲੈ ਕੇ ਹੀ ਕਰੋ, ਪੈਸੇ ਲੈ ਕੇ ਹੀ ਕਰੋ। ਕਿਉਂਕਿ ਜਦ ਤੁਸੀਂ ਨੌਕਰੀ 'ਤੇ ਲੱਗੇ ਸੀ ਤੁਹਾਨੂੰ ਪਤਾ ਸੀ ਕਿ ਤੁਹਾਡੀ ਤਨਖਾਹ ਇੰਨੀ ਆ, ਤੁਸੀਂ ਜੇ ਮਤਲਬ ਤੁਹਾਨੂੰ ਪਤਾ ਸੀ ਤਨਖਾਹ ਘੱਟ ਆ, ਤੁਸੀਂ ਸਾਈਨ ਨਾ ਕਰਦੇ, ਠੀਕ ਨਹੀਂ। ਮੁਕਤਸਰ ਸਾਹਿਬ ਦਾ ਜਲਾਲਾਬਾਦ ਚਲੋ ਅ, ਰਿਸ਼ਵਤ ਪਟਵਾਰੀ ਲੈਂਦਾ ਕਾਬੂ, ਤੁਸੀਂ ਦੇਖ ਸਕਦੇ ਹੋ ਆ ਪਟਵਾਰੀ ਨੇ ਦਸ ਹਜ਼ਾਰ ਆ। ਮੁੜ ਕੇ ਜਿਹੜੀ ਹੈਗੀ ਆ ਇਕਹੱਤਰ ਹਜ਼ਾਰ ਵਾਲੀ ਖਬਰ ਦੁਬਾਰਾ ਆ ਗਈ ਆ। ਫਾਜ਼ਿਲਕਾ ਦਾ ਪਟਵਾਰੀ ਰਿਸ਼ਵਤ ਲੈਂਦਾ ਕਾਬੂ ਆ, ਗੁਰਦਾਸਪੁਰ ਦਾ, ਜਲੰਧਰ ਦਾ, ਤੁਸੀਂ ਇਹਨਾਂ ਦੇ ਵਿੱਚ ਸਿਟੀ ਜਿਹੜਾ ਸ਼ੋਅ ਨਹੀਂ ਹੋ ਰਿਹਾ ਹੈਗਾ। ਕੋਈ ਕੋਈ ਇੱਦਾਂ ਦਾ ਸ਼ਹਿਰ ਜਿਹੜਾ ਹੈਗਾ ਨਹੀਂ ਲੱਗਦਾ ਜਿਸ 'ਤੇ ਇਹ ਇਹ ਰਿਸ਼ਵਤ ਲੈਂਦੇ ਕਾਬੂ ਨਾ ਕੀਤੇ ਗਏ। ਹੁਣ ਸਰਕਾਰ ਐਕਸ਼ਨ 'ਚ ਆਵੇ ਵੀ ਨਾ, ਜੇ ਸਰਕਾਰ ਭਲਾ ਕਰਦੀ ਹੈ, ਜਿੰਨੀ ਸਰਕਾਰ ਨੇ ਨਿਸ਼ਚਿਤ ਤਨਖਾਹ ਕੀਤੀ ਜਿੱਦਣ ਤੁਸੀਂ ਸਾਈਨ ਕੀਤੇ ਆ, ਉਹ ਤਨਖਾਹ ਤੁਹਾਨੂੰ ਨਹੀਂ ਮਿਲਦੀ ਤਾਂ ਗੱਲ ਕਰੋ। ਹਾਂ ਠੀਕ ਆ, ਕੋਈ ਸਰਕਾਰ ਦੀ ਮਜਬੂਰੀ ਆ, ਕੋਈ ਦੇਰ ਸਵੇਰ ਮਹੀਨਾ ਇੱਧਰ ਮਹੀਨਾ ਮਹੀਨਾ ਉੱਧਰ ਹੋ ਸਕਦਾ ਆ, ਲੇਕਿਨ ਤੁਹਾਨੂੰ ਪਤਾ ਸੀ ਕਿ ਸਾਡੀ ਤਨਖਾਹ ਇੰਨੀ ਆ।
ਇਹ ਗਲਤੀ ਸਰਕਾਰ ਦੀ ਨਹੀਂ, ਸਰਕਾਰ ਨੇ ਜਿਹੜਾ ਬੌਂਡ ਆ ਉਹਦੇ ਵਿੱਚ ਲਿਖਿਆ ਜਾਂਦਾ ਕਿ ਤੁਹਾਨੂੰ ਪਰ ਮੰਥ ਜਿਹੜਾ ਆਹ ਸਕੇਲ ਮਿਲੇਗਾ, ਹੈ ਨਾ। ਪਟਵਾਰੀ ਰਿਸ਼ਵਤ ਲੈਂਦਾ ਕਾਬੂ, ਜਲੰਧਰ ਦਾ ਪਟਵਾਰੀ ਰਿਸ਼ਵਤ ਲੈਂਦਾ ਕਾਬੂ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਪਟਵਾਰੀਆਂ ਦੀਆਂ ਆ। ਮਤਲਬ ਕਹਿਣ ਦਾ ਕਿ ਕੋਈ ਵੀ ਪਿੱਛੇ ਨਹੀਂ ਰਿਹਾ। ਸੋ ਦੂਜਾ ਸਾਡਾ ਸਮਾਜ ਜਿਹੜਾ ਹੈਗਾ ਆ, ਉਹ ਵੀ ਆਹ ਇਕਹੱਤਰ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕਾਬੂ ਪਟਵਾਰੀ। ਦੱਸ, ਕਮਾਲ ਦੀ ਗੱਲ ਹੈ, ਅਗਲਾ ਕਿੱਥੋਂ ਇਕਹੱਤਰ ਹਜ਼ਾਰ ਰੁਪਏ ਆਊਗਾ? ਦੂਜੀ ਵਜ੍ਹਾ ਇਹ, ਤੁਸੀਂ ਘਪਲੇ ਕਰਕੇ ਲੋਕਾਂ ਕੋਲੋਂ ਪੈਸੇ ਠੱਗ ਕੇ, ਇੱਕ ਦੂਜੀ ਵੱਡੀ ਪਾਰਟੀ ਤੋਂ ਪੈਸੇ ਖੜ ਕੇ, ਦੂਜੇ ਦੀ ਜ਼ਮੀਨ 'ਚ ਹੇਰ ਫੇਰ ਕਰਕੇ ਕਿੰਨੇ ਪਰਿਵਾਰ ਤੁਸੀਂ ਪਟਵਾਰੀ ਉਹ ਅਲੱਗ ਕਰਵਾਏ ਆ, ਇਹ ਵੀ ਸੋਚਣ ਦਾ ਵਿਸ਼ਾ ਹੈਗਾ, ਹੈ ਨਾ। ਕਿੰਨੇ ਪਰਿਵਾਰ, ਕਿਸੇ ਦਾ ਖਾਤਾ ਕੋਈ ਇੱਧਰ ਕਰਤਾ, ਕਿਸੇ ਦਾ ਖਾਤਾ ਇੱਧਰ ਕਰਤਾ, ਪੈਸੇ ਲੈ ਕੇ ਕਿੰਨੇ ਜਿਹੜੇ ਕੇਸ ਚੱਲਦੇ ਆ, ਕਦੇ ਕਿਸੇ ਦਾ ਕਬਜ਼ਾ ਦਿਖਾਤਾ। ਇਹ ਵੀ ਤੁਹਾਡੀ ਉਦੋਂ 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 ਤਾਂ ਇਹਦੇ ਵਿੱਚ ਸਰਕਾਰ ਨਹੀਂ ਆਉਂਦੀ, ਉਦੋਂ ਤਾਂ ਦੋ ਪਾਰਟੀਆਂ ਹੁੰਦੀਆਂ, ਇੱਕ ਪਾਰਟੀ ਹੁੰਦੀ, ਇੱਕ ਤੁਸੀਂ ਹੁੰਦੇ ਆ, ਹੈ ਨਾ। ਆਹ ਦਸ ਹਜ਼ਾਰ ਰੁਪਇਆ ਰਿਸ਼ਵਤ, ਇਹ ਇਹ ਏ ਐਸ ਆਈ ਆ, ਚਲੋ ਆਪਾਂ ਇਹਨਾਂ ਨੂੰ ਛੱਡ ਲੈਂਦੇ ਹਾਂ ਜੇ, ਹੈ ਨਾ। ਸੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਇਹ ਪਟਵਾਰੀਆਂ ਦੀਆਂ ਖਬਰਾਂ ਹੈਗੀਆਂ ਸਾਰੀਆਂ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ। ਇਹ ਪਤਾ ਨਹੀਂ ਕਿਸ ਦੂਸਰੇ ਦੇ ਨਾਲ ਹੈਗਾ। ਆਪਣੀ ਯੂਨੀਅਨ ਦੇ ਵਿੱਚ ਰਿਸ਼ਵਤ ਨੂੰ ਕਾਨੂੰਨੀ ਅਧਿਕਾਰ ਦਾ ਜਾਮਾ ਪਹਿਨਾਉਣ ਲਈ ਤੁਸੀਂ ਯੂਨੀਅਨ ਬਣਾ ਰਹੇ ਹੋ। ਸੋ ਇਹ ਤਾਂ ਜਿਹੜੇ ਇਹ ਲੋਕਾਂ ਦੇ ਇਲਜ਼ਾਮ ਨੇ, ਸੋ ਸਰਾਸਰ ਗਲਤ ਨੇ। ਜਦੋਂ ਕੋਈ ਵੀ ਬੰਦਾ ਰਿਸ਼ਵਤ ਲੈ ਕੇ ਕਿਸੇ ਗਰੀਬ ਦਾ ਢਿੱਡ ਮੁੱਛ ਕੇ ਘਰ ਤੁਸੀਂ ਪਹੁੰਚਦੇ ਹੋ, ਆਪਣੀ ਔਲਾਦ ਨੂੰ ਕੀ ਮੂੰਹ ਦਿਖਾਉਂਦੇ ਆ ਤੁਸੀਂ, ਹੈ ਨਾ, ਵੀ ਮੈਂ ਆਹ ਪੈਸੇ ਲੈ ਕੇ ਆਇਆ? ਨਾਲ ਦੱਸ ਵੀ ਦਿਆ ਕਰੋ ਨਾ ਕਿ ਕਿੱਥੋਂ ਆਏ ਆ, ਨਾਲ ਦੱਸ ਵੀ ਦਿਆ ਕਰੋ ਕਿੱਥੋਂ ਆਏ ਆ, ਹੈ ਨਾ। ਸੋ ਤਨਖਾਹ ਤੁਹਾਡੀ ਕਿੰਨੀ ਆ, ਤੁਹਾ ਸਭ ਨੂੰ ਪਤਾ ਹੈਗਾ ਆ ਨਾ, ਸਰਕਾਰ ਨੂੰ ਵੀ ਪਤਾ ਤੁਹਾਡੀ ਤਨਖਾਹ ਕਿੰਨੀ ਆ। ਹਾਂ, ਸਰਕਾਰ ਨਾਲ ਲੜਾਈ ਤੁਸੀਂ ਲੜੋ, ਤੁਹਾਡੀ ਕਲਮ ਛੱਡਣ ਦੇ ਨਾਲ ਪਬਲਿਕ ਨੂੰ ਪਰੇਸ਼ਾਨੀ ਹੋਏਗੀ। ਤੁਸੀਂ ਕੌਣ ਹੁੰਨੇ ਆ ਪਬਲਿਕ ਨੂੰ ਪਰੇਸ਼ਾਨੀ ਦੇਣ ਵਾਲੇ, ਹੈ ਨਾ? ਤੁਹਾਨੂੰ ਪਬਲਿਕ ਲਈ ਰੱਖਿਆ ਗਿਆ, ਤੁਸੀਂ ਆਪਣਾ ਕੰਮ ਕਰੀ ਜਾਓ ਸਾਈਡ 'ਤੇ, ਤੁਸੀਂ ਆਪਣਾ ਸਰਕਾਰ ਨਾਲ ਲੜਾਈ ਲੜੋ। ਸੋ ਸਾਰੇ ਮਹਿਕਮੇ ਵਾਲਿਆਂ ਨੂੰ ਇਹ ਜਿਹੜੀ ਹੈਗੀ ਆ ਅਪੀਲ ਹੈ, ਜਿਹੜੀ ਤੁਹਾਡੀ ਸਰਕਾਰ ਨਾਲ ਲੜਾਈ ਆ ਉਹਦੇ 'ਚ ਪਬਲਿਕ ਦਾ ਕੰਮ ਕਿਉਂ ਬੰਦ ਹੋਵੇ ਬਈ? ਜਿੱਦਣ ਤੁਸੀਂ ਨੌਕਰੀ ਲਈ ਸੀ, ਤੁਹਾਨੂੰ ਸਰਕਾਰ ਨੇ ਇਹ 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 ਕਹਿ ਕੇ ਰੱਖਿਆ ਸੀ ਕਿ ਤੁਹਾਡੀ ਤਨਖਾਹ, ਤੁਹਾਡਾ ਜਿਹੜਾ ਤਨਖਾਹ ਦਾ ਸਕੇਲ ਆਹ ਆ। ਉੱਦਣ ਤੁਸੀਂ ਅਨਪੜ੍ਹ ਸੀ? ਜੇ ਸਰਕਾਰ ਨੇ ਤੁਹਾਨੂੰ ਪਟਵਾਰੀ ਬਣਾਇਆ ਆ ਤੇ ਤੁਹਾਡੇ ਨਾਲ ਇੱਕ ਬੌਂਡ ਸਾਈਨ ਕੀਤਾ ਉਹਨਾਂ ਨੇ ਕਿ ਆਹ ਤੁਹਾਡਾ ਕੰਮ ਆ, ਆਹ ਸਰਕਲ ਹੋਊਗਾ, ਆਹ ਤੁਸੀਂ ਕੰਮ ਕਰਨਾ, ਇੰਨੀ ਮਿਲਣੀ ਹੈ ਤਨਖਾਹ। ਉੱਦਣ ਤੁਸੀਂ ਗਵਾਰ ਸੀਗੇ? ਉੱਦਣ ਤੁਸੀਂ ਅਨਪੜ੍ਹ ਸੀਗੇ? ਉੱਦਣ ਨਹੀਂ ਸੀ ਤੁਹਾਨੂੰ ਪਤਾ ਸਾਨੂੰ ਇੰਨੀ ਤਨਖਾਹ ਮਿਲਣੀ ਆ? ਹੁਣ ਤੁਸੀਂ ਰੌਲਾ ਪਾਉਂਦੇ ਫਿਰਦੇ ਆ ਕਿ ਸਾਨੂੰ ਇੰਨੀ, ਸਾਡੀ ਤਨਖਾਹ ਥੋੜ੍ਹੀ ਆ, ਸਾਡੀ ਇੰਨੀ ਆ, ਸਾਡੀ ਅਸੀਂ ਨਰੇਗਾ ਮਜ਼ਦੂਰਾਂ ਤੋਂ ਵੀ ਘੱਟ ਆ। ਭਾਈ, ਇੱਥੇ ਤਾਂ ਸਰਕਾਰਾਂ ਨਾਲ ਲੜਨ ਦੀ ਵੀ ਲੋੜ ਨਹੀਂ ਪਈ ਸੀ, ਨੌਕਰੀ ਛੱਡ ਕੇ ਨਰੇਗਾ 'ਚ ਭਰਤੀ ਹੋ ਜਾਓ। ਉੱਥੇ ਤਾਂ ਸਰਕਾਰ ਦੇ ਲੜਨ ਨਾਲ ਲੜਨ ਦੀ ਲੋੜ ਹੀ ਨਹੀਂ ਪਏਗੀ। ਤੁਹਾਨੂੰ ਪਤਾ ਕਿ ਸਾਨੂੰ ਇੰਨੇ ਪੈਸੇ ਮਿਲਣੇ ਆ, ਤੁਹਾਨੂੰ ਹੁਣ ਵੀ ਪਤਾ ਪਟਵਾਰੀ ਹੋਣ ਦੇ ਨਾਤੇ ਸਾਨੂੰ ਇੰਨੇ ਪੈਸੇ ਮਿਲਣੇ ਆ, ਸਾਨੂੰ ਇੰਨੀ ਤਨਖਾਹ ਮਿਲਣੀ ਆ।
ਸੋ ਇਹ ਇਹ ਤਮਾਸ਼ੇ ਜਿਹੜੇ ਹੈਗੇ ਆ, ਪਬਲਿਕ ਨੂੰ ਪਰੇਸ਼ਾਨ ਕਰਨ ਦੇ ਤਮਾਸ਼ੇ ਜਿਹੜੇ ਹੈਗੇ ਆ, ਇਹ ਬਿਲਕੁਲ ਨਹੀਂ ਕਰਨੇ ਚਾਹੀਦੇ। ਸਮਾਜ ਦੇ ਵਿੱਚ ਇੱਦਾਂ ਦੇ ਲੋਕ ਵੀ ਨੇ ਜਿਹੜੇ ਆਪਣੇ ਔਲਾਦ ਨੂੰ ਬੇਈਮਾਨੀ ਨਹੀਂ ਖਿਲਾਉਣਾ ਚਾਹੁੰਦੇ, ਜਿਨ੍ਹਾਂ ਦੇ ਸਿਰ 'ਤੇ ਅੱਜ ਤੱਕ ਸਮਾਜ ਟਿਕਿਆ ਹੋਇਆ। ਹਾਂ, ਮਹਿਕਮਾ ਸਰਕਾਰੀ ਕੋਈ ਵੀ ਹੈਗਾ ਜਿਹੜਾ ਹੈਗਾ, ਉੱਥੇ ਰਿਸ਼ਵਤ ਦਾ ਜਿਹੜਾ ਬੋਲਬਾਲਾ ਰੱਜ ਕੇ ਹੈਗਾ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਇਹ ਏ ਐਸ I ਹੈਗੇ ਆ। ਇਹ ਇਹ ਖਬਰ ਪਟਵਾਰੀਆਂ ਨਾਲ ਤਾਲੁਕਾਤ ਨਹੀਂ ਰੱਖ ਸਕਦੀ। ਤੁਸੀਂ ਦੇਖ ਸਕਦੇ ਹੋ ਇਹ ਕਿੰਨੀਆਂ ਖਬਰਾਂ ਨੇ, ਇਹ ਤਾਜ਼ੀਆਂ ਖਬਰਾਂ ਕੁਛ ਅੰਸ਼ ਨੇ ਜਿਹੜੇ ਸਾਨੂੰ ਅਸੀਂ ਪੂਰੇ ਤਾਂ ਨਹੀਂ ਮਤਲਬ ਕਹਿ ਸਕਦੇ ਕਿ ਸਾਰੇ ਪੰਜਾਬ ਦੇ ਪੂਰੇ ਨੇ। ਇਹ ਬਹੁਤ ਸਾਰੀਆਂ ਹੋਰ ਖਬਰਾਂ ਨੇ ਜਿਹੜੀਆਂ ਉਹ ਬਹੁਤ ਜੇ ਪਿੱਛੇ ਨੇ ਕਿ ਪਟਵਾਰੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ ਕੀਤਾ ਗਿਆ। ਸਰਕਾਰੀ ਮਹਿਕਮਾ ਤੁਸੀਂ ਉਹ ਸਰਕਾਰਾਂ ਨੇ ਹੀ ਤੁਹਾਨੂੰ ਫੜਿਆ, ਕਿਸੇ ਦੀ ਕੰਪਲੇਂਟ 'ਤੇ ਫੜਿਆ। ਬੰਗਾ ਹਲਕੇ ਦਾ ਪਟਵਾਰੀ ਵੀ ਫੜਿਆ ਗਿਆ ਸੀਗਾ, ਉਹਦੇ ਇਵਜ਼ ਦੇ ਵਿੱਚ ਤੁਸੀਂ ਹੜਤਾਲ ਕਰਤੀ ਅਫਸਰਾਂ ਨਾਲ ਕਿ ਇਹਦਾ ਮਤਲਬ ਤੁਹਾਡਾ ਜਿਹੜਾ ਪੈਸਾ ਆ, ਸਮਾਂ ਤੁਹਾਨੂੰ ਤਾਂ ਪੋਲ ਖੋਲ੍ਹਣੀ ਚਾਹੀਦੀ ਹੈ ਕਿ ਸਾਨੂੰ ਇਹਨਾਂ ਨਾਲ ਬੰਦਿਆਂ ਦਾ ਦਬਾਅ ਆ ਕਿ ਸਾਨੂੰ ਐਸਾ ਜਿਹੜਾ ਦੂਸਰਾ ਹੈਗਾ ਆ ਉਹ ਹਿੱਸਾ ਪੱਤੀ ਇੱਥੇ ਇੱਥੇ ਤੱਕ ਪਹੁੰਚਾਉਣਾ ਪੈਂਦਾ ਆ, ਭਾਈ ਸਾਡਾ ਛੁਟਕਾਰਾ ਕਰਾਓ ਕਿਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਆਹ ਪਟਵਾਰੀ ਵੀ ਜਿਹੜਾ ਇਹ ਵੀਡੀਓ ਚੱਲਦੀ ਆ, ਐਨਕਾਂ ਲੱਗੀਆਂ, ਦੇਖ ਕਿੰਨਾ ਸ਼ਰੀਫ ਲੱਗਦਾ ਦੇਖਣ ਨੂੰ। ਇਹ ਪਟਵਾਰੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਫੜਿਆ ਗਿਆ ਹੈਗਾ। ਤੁਸੀਂ ਦੂਸਰਾ ਪਟਵਾਰੀ ਦੇਖ ਸਕਦੇ ਹੋ, ਇਹਦੇ ਹੱਥ ਧੁਆਏ ਜਾ ਰਹੇ ਆ, ਸਾਹਨੇਵਾਲ ਤੋਂ ਪਟਵਾਰੀ ਆਏ ਹੈ ਨਾ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਹੈ ਮੁਕਤਸਰ ਸਾਹਿਬ ਵਾਲਾ ਪਟਵਾਰੀ ਦੇ ਕੁੜਤਾ ਪਜਾਮਾ ਕਿੱਦਾਂ ਛੱਡਿਆ ਹੈ ਲੀਡਰਾਂ ਵਾਂਗੂ ਹੈ ਨਾ, ਮੂੰਹ 'ਤੇ ਰੁਮਾਲ ਬੰਨਿਆ ਇਹਦੇ ਸਿਰ 'ਤੇ ਪੱਗ। ਹੁਣ ਨਹੀਂ ਕੋਈ ਪੱਗ ਦੀ ਗੱਲ ਕਰਦਾ ਕਿ ਇਹ ਇਹ ਬੰਦਾ ਸਿਰੇ ਦਾ ਝੂਠਾ ਪੈਸੇ ਲੈਂਦਾ ਹੈ ਨਾ, ਹੁਣ ਨਹੀਂ ਕਿਸੇ ਨੂੰ ਪੱਗ ਦੀ ਦੀ। ਸੋ N S R T V ਦੀ ਖਬਰ ਹੈਗੀ ਆ, ਤੁਸੀਂ ਦੇਖ ਸਕਦੇ ਹੋ ਅਫਸਰ ਸਾਹਿਬ ਬਿਆਨ ਦੇ ਰਹੇ ਨੇ ਕਿ ਇਹ ਖਬਰ ਇਹ ਕਿੱਦਾਂ ਕਿੱਦਾਂ ਅਸੀਂ ਇਸ ਨੂੰ ਫੜਿਆ ਗਿਆ ਹੈ। ਇੱਕ ਪਟਵਾਰੀ ਤਾਂ ਯਾਰ ਰਿਸ਼ਵਤ ਦੇ ਪੈਸੇ ਲੈਂਦਾ ਹੀ, ਉਹ ਉੱਥੇ ਵਿਜੀਲੈਂਸ ਦੀ ਰੇਡ ਪਈ, ਉਹ ਪੈਸੇ ਖਾਣ ਲੱਗ ਪਿਆ, ਉਹ ਪੈਸੇ ਹੀ ਚੱਬ ਗਿਆ। ਜੇ ਇੰਨਾ ਹੀ ਟੈਨਸ਼ਨ ਆ ਤਾਂ ਤੁਸੀਂ ਉਹ ਉਹ ਵੀਡੀਓ ਜਿਹੜੀ ਹੈਗੀ ਆ ਉਹ ਸਾਰੇ ਉਹਦੇ ਔਲਾਦਾਂ ਨੇ ਵੀ ਦੇਖੀ ਹੋਊਗੀ। ਬੜੀ ਟੌਰ ਨਾਲ ਘੁੰਮਦੀਆਂ ਇਹਨਾਂ ਦੀਆਂ ਔਲਾਦਾਂ, ਪਤਾ ਨਹੀਂ ਕਿ ਤੁਸੀਂ ਗਰੀਬਾਂ ਨੂੰ ਲੁੱਟ ਕੇ ਜਿਹੜੇ ਹੈਗੇ ਆ ਇਹ ਇਹਨਾਂ ਨੂੰ ਇਹ ਪੈਸੇ ਜਿਹੜੇ ਹੈਗੇ ਆ ਤੁਸੀਂ ਲੈ ਕੇ ਆਉਂਦੇ ਹੈਗੇ ਆ, ਉਹਨਾਂ ਸਿਰ 'ਤੇ ਤੁਸੀਂ ਐਸ਼ ਕਰਦੇ ਆ। ਬਹੁਤ ਸਾਰੇ ਪਤਵੰਤੇ ਸੱਜਣ ਵੀ ਇੱਦਾਂ ਦੇ ਹੈਗੇ, ਸਾਰਾ ਦਿਨ ਦਿਹਾੜੀ ਚਿੱਟਾ ਕੁੜਤਾ ਪਜਾਮਾ ਪਾ ਕੇ ਘੁੰਮਦੇ ਆ। ਮ- ਔਲਾਦ ਵੀ ਉਹਨਾਂ ਦੀ ਕੋਈ ਨਹੀਂ ਕੰਮ ਕਰਦੀ, ਉਹ ਆਪ ਵੀ ਕੋਈ ਨਹੀਂ ਕੰਮ ਕਰਦੇ। ਉਹ ਪੈਸਾ ਕਿੱਥੋਂ ਆਉਂਦਾ ਉਹਨਾਂ ਦਾ ਘਰ ਚਲਾਉਣ ਵਾਸਤੇ? ਤੇਰੇ ਮੇਰੇ ਵਰਗੇ ਦੀ ਅੱਡੀ ਨਹੀਂ ਲੱਗਦੀ ਸਾਰਾ ਦਿਨ। ਤੁਸੀਂ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਜਿਹੜਾ ਤੁਹਾਡੇ ਕੋਲ ਕੋਈ ਰਾਸ਼ਨ ਕਾਰਡ ਬਣਾਉਣ ਜਾਂਦਾ, ਕੋਈ ਕੁਛ ਕਰ- ਕਰਨ ਜਾਂਦਾ, ਕੋਈ ਕੁਛ ਕਰਨ ਜਾਂਦਾ, ਕੋਈ ਆਪਣੇ ਜ਼ਮੀਨ ਦੇ ਵਿੱਚ ਕੋਈ ਕਾਗਜ਼ ਪੱਤਰ ਤੁਹਾਡਾ ਹੀ ਗਲਤ ਲਿਖਿਆ ਸਹੀ ਕਰਾਉਣ ਜਾਂਦਾ, ਤੁਸੀਂ ਉਹਦੇ ਬਦਲੇ ਪੈਸੇ ਮੰਗਦੇ ਹੋ। ਲਾਹਨਤ ਹੈ ਯਾਰ। ਸੋ ਅਗਲੀ ਖਬਰ ਨਾਲ ਲੈ ਕੇ ਫਿਰ ਮਿਲਾਂਗੇ, ਸੋ ਤੁਸੀਂ ਦੇਖਦੇ ਰਹੋ।